9 ਪੋਹ ਦੀ ਸਵੇਰ ਮਾਛੀਵਾੜੇ ਦੇ ਜੰਗਲ ਪਹੁੰਚੇ। ਅੱਲਾ ਯਾਰ ਖਾਂ ਇਸ ਗੱਲ ਤੇ ਬੜਾ ਹੈਰਾਨ ਹੈ। ਕਹਿੰਦਾ, ਮੈਂ ਜਦੋਂ ਬੜੇ ਬੜੇ ਪੈਗੰਬਰਾਂ ਅਵਤਾਰਾਂ ਦਾ ਜੀਵਨ ਪੜ੍ਹਦਾ, ਦੁੱਖ ਦੀ ਘੜੀ 'ਚ ਰੋਏ ਨੇ। ਮਾਤਾ ਸੀਤਾ ਜੀ ਵਿਛੜੇ, ਸ੍ਰੀ ਰਾਮਚੰਦਰ ਜੀ ਦੀਆਂ ਅੱਖਾਂ 'ਚ ਹੰਝੂ। ਯਾਦਵ ਕੁਲ ਦਾ ਅੰਤ ਹੋਇਆ, ਸ੍ਰੀ ਕ੍ਰਿਸ਼ਨ ਮਹਾਰਾਜ ਦੀਆਂ ਅੱਖਾਂ 'ਚ ਵੈਰਾਗ ਆਇਆ। ਯੂਸਫ ਵਿਛੜਿਆ, ਪੈਗੰਬਰ ਯਾਕੂਬ ਰੋ ਪਏ। ਜੀਸਸ ਕ੍ਰਾਈਸਟ ਸੂਲੀ ਤੇ ਚੜ੍ਹੇ, ਸਲੀਬ ਤੇ ਟੰਗੇ, ਗਲੂਏ ਚੋਂ ਦਰਦ ਭਰੇ ਬੋਲ ਨਿਕਲੇ, ਅੱਖਾਂ ਭਰੀਆਂ ਨੇ ਵੈਰਾਗ ਨਾਲ। O Lord, why have you forsaken me? Please take this cup of suffering away from me. ਓ ਰੱਬਾ, ਕਿਉਂ ਦੂਰ ਕਰਤਾ ਮੈਨੂੰ? ਦਰਦ ਦਾ ਪਿਆਲਾ ਦੂਰ ਕਰ ਦੇ। ਅਜੀਬ ਮਿੱਟੀ ਦਾ ਬਣਿਆ ਹੈ ਗੁਰੂ ਗੋਬਿੰਦ ਸਿੰਘ। ਅੱਲਾ ਯਾਰ ਖਾਂ ਕਹਿੰਦਾ, ਕਟਵਾ ਕੇ ਪਿਸਰ ਚਾਰ ਇੱਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜ੍ਹਾਇਆ। ਉਹ ਕਹਿੰਦਾ ਹੈ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਉਹ ਗੋਬਿੰਦ ਕੀ ਕਮ ਹੈ। ਗੁਰੂ ਗੋਬਿੰਦ ਸਿੰਘ ਵਰਗਾ ਕੋਈ ਅਵਤਾਰ, ਰਹਿਬਰ, ਪੈਗੰਬਰ ਰੂਏ ਜ਼ਮੀਨ ਨੇ ਪੈਦਾ ਨਹੀਂ ਕੀਤਾ। ਦੋ ਹੀ ਹਸਤੀਆਂ ਸੁੱਖ ਤੇ ਦੁੱਖ ਵਿੱਚ ਸਮ ਰਹਿੰਦੀਆਂ ਨੇ, ਇੱਕ ਖੁਦਾ ਹੈ ਤੇ ਦੂਜਾ ਖੁਦਾ ਦਾ ਸਰਗੁਣ ਸਰੂਪ ਗੁਰੂ ਗੋਬਿੰਦ ਸਿੰਘ ਹੈ, ਤੀਜਾ ਨਹੀਂ ਪੈਦਾ ਹੋਇਆ। ਬਾਣੀ ਦਾ ਫੁਰਮਾਨ ਹੈ, ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਆ ਰੱਬ ਦੀ ਮੂਰਤ ਜੇ ਜਿਹੜੀ ਸੁੱਖ ਦੁੱਖ ਵਿੱਚ ਸਮ ਹੁੰਦੀ ਹੈ। ਹੁਣ ਮਹਾਰਾਜ ਮਾਛੀਵਾੜੇ ਪਹੁੰਚੇ ਤੇ ਉਹ ਜਿਹੜੇ ਸਿੰਘ ਨਾਲ ਨਿਕਲੇ ਸੀ ਨਾ ਗੜ੍ਹੀ ਚੋਂ, ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਵਿਛੜ ਗਏ ਸੀ ਮੈਦਾਨੇ ਜੰਗ 'ਚ, ਤੇ ਇਹ ਗੁਰਾਂ ਨੂੰ ਮਾਛੀਵਾੜੇ ਮਿਲੇ। ਇਹਨਾਂ ਨੇ ਫਿਰ ਖੂਹੀ ਚੋਂ ਜਲ ਲੈ ਕੇ ਗੁਰਾਂ ਦਾ ਇਸ਼ਨਾਨ ਕਰਾਇਆ, ਕਿਉਂਕਿ ਸਾਰੇ ਸਰੀਰ ਦੇ ਉੱਤੇ ਦੁਸ਼ਮਣ ਦਾ ਲਹੂ ਜੰਮਿਆ ਹੋਇਆ ਹੈ। ਮੈਦਾਨੇ ਜੰਗ ਨੂੰ ਮਾਰ ਕੇ ਕਲਗੀਧਰ ਪਾਤਸ਼ਾਹ ਨਿਕਲੇ ਸਨ। ਖੈਰ, ਦੀਨ ਦੁਨੀਆ ਦੇ ਮਾਲਕ ਦੀ ਹਸਤੀ ਬੁਲੰਦ ਹੈ, ਬੰਦਿਆਂ ਦੀ ਉਹਦੇ ਅੱਗੇ ਕਾਊਂਟਿੰਗ ਕੀ ਕਰੇਗੀ? ਸਤਿਗੁਰ ਨੂੰ ਅੱਪੜ ਕੋਈ ਨਾ ਸਕਈ, ਜਿਸ ਵੱਲ ਸਿਰਜਣਹਾਰਿਆ। ਕਿਆ ਮਾਨੁਖ ਕਹੋ ਕਿਆ ਜੋਰ, ਬੰਦੇ ਦਾ ਰੱਬ ਅੱਗੇ ਕੀ ਜ਼ੋਰ ਹੈ? ਜਿੰਨੀ ਮਰਜ਼ੀ ਬੰਦਿਆਂ ਦੀ ਗਿਣਤੀ ਹੋਵੇ, ਇਦਾਂ ਹੀ ਸਮਝ ਲਓ, ਜਿਵੇਂ ਗਿੱਦੜਾਂ ਦੀ ਡਾਰ ਸ਼ੇਰ ਦੇ ਸਾਵੇਂ ਹੈ। ਸਤਿਗੁਰ ਜੇਵਡ ਅਵਰ ਨਾ ਕੋਏ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ, ਗੁਰੂ ਪਰਮੇਸ਼ਵਰ ਦਾ ਸਰੂਪ ਹੈ। ਖੈਰ, ਮਹਾਰਾਜ ਮਾਛੀਵਾੜੇ ਤੋਂ ਅੱਗੇ ਲੰਘਦੇ ਨੇ, ਹੇੜੀ ਪਿੰਡ ਗਏ, ਗਨੀ ਖਾਂ ਨਬੀ ਖਾਂ ਸੇਵਾ ਵਿੱਚ ਨੇ। ਸੰਗਤਾਂ ਨੂੰ ਤਾਰਦੇ ਹੋਏ ਦੀਨੇ ਕਾਂਗੜ ਪਹੁੰਚੇ। ਔਰੰਗਜ਼ੇਬ ਨੂੰ ਜਿੱਤ ਦੀ ਚਿੱਠੀ ਜ਼ਫਰਨਾਮਾ ਲਿਖਿਆ, ਭਾਈ ਦਇਆ ਸਿੰਘ ਨੂੰ ਦੇ ਕੇ ਦੱਖਣ ਤੋਰ ਦਿੱਤਾ। ਆਪ ਦੀਦਾਰੇ ਦਿੰਦੇ ਸੰਗਤਾਂ ਨੂੰ ਤਾਰਦੇ ਹੋਏ ਪਿੰਡ ਰਾਮੇਆਣੇ ਪਹੁੰਚ ਜਾਂਦੇ ਨੇ। ਉਧਰ ਜਿਹੜੇ ਤਨਖਾਹੀਏ, ਟਹਿਲੂਏ, ਮਸੰਦ ਗੁਰਾਂ ਦਾ ਸਾਥ ਛੱਡ ਕੇ ਨੰਦਾਂ ਦੀ ਪੁਰੀ ਤੋਂ ਪਿੰਡੋਂ ਪਿੰਡ ਚਲੇ ਗਏ ਸਨ, ਭਾਵੇਂ ਉਹ ਮਾਲਵਾ ਸੀ, ਦੁਆਬਾ ਸੀ ਜਾਂ ਮਾਝਾ ਸੀ। ਝਬਾਲ ਇੱਕ ਸਿੰਘ ਦੇ ਅੰਤਿਮ ਅਰਦਾਸ ਸਮਾਗਮ ਤੇ ਇਕੱਤਰ ਹੋਏ ਤੇ ਉੱਥੇ ਫਿਰ ਭਾਈ ਮਹਾ ਸਿੰਘ ਨੇ ਇਹਨਾਂ ਸਿੰਘਾਂ ਨੂੰ ਸਮਝਾਉਣਾ ਕੀਤਾ ਵੀ ਵੇਖੋ, ਸੁੱਖ ਸਹੂਲਤਾਂ ਗੁਰੂ ਕੋਲੋਂ ਮਾਣੀਆਂ, ਗਰਾਹੀਆਂ ਗੁਰੂ ਦੇ ਨਾਮ ਤੇ ਲੈ ਕੇ ਮਸੰਦੋ ਖਾਂਦੇ ਰਹੇ, ਜਿੱਦਣ ਭੀੜ ਪਈ ਪਿੱਠ ਦੇ ਕੇ ਆ ਗਏ। ਸਰਸਾ ਤੇ ਪਰਿਵਾਰ ਵਿਛੜਿਆ, ਉੱਥੋਂ ਸਾਡੇ ਵਰਗੇ ਕਈ ਸਿੰਘ ਵਿਛੜ ਗਏ। ਸਾਨੂੰ ਖੋਜ ਅੱਜ ਤੱਕ ਨਹੀਂ ਲੱਭੀ, ਪਰ ਹੁਣ ਪਤਾ ਲੱਗਿਆ ਏ ਗੁਰਦੇਵ ਰਾਮੇਆਣੇ ਨੇ। ਆਓ ਭੁੱਲ ਬਖਸ਼ਾ ਲਵੋ। ਜਿਸ ਗੁਰੂ ਨੇ ਸਾਥੋਂ ਆਪਣਾ ਪਿਤਾ ਨਹੀਂ ਲੁਕੋਇਆ, ਲਾਲ ਨਹੀਂ ਲੁਕੋਏ, ਮਾਤਾ ਨਹੀਂ ਲੁਕੋਈ, ਸਰਬੰਸ ਵਾਰ ਦਿੱਤਾ ਹੈ, ਅਸੀਂ ਉਹਨੂੰ ਪਿੱਠ ਦੇ ਦਿੱਤੀ। ਦੁਨੀਆ ਦੇ ਉੱਤੇ ਲਾਹਨਤਾਂ ਰਹਿ ਜਾਣੀਆਂ ਨੇ, ਸਰੀਰ ਤੇ ਮਿਟਣਾ ਹੀ ਹੈ। ਜਸ ਖੱਟ ਲਈਏ, ਭੁੱਲ ਬਖਸ਼ਾ ਲਈਏ। ਚਲੋ, ਬੇਦਾਵੀਆਂ ਦੇ ਮਨ ਵਿੱਚ ਪਛਤਾਪ ਹੈ। ਇੱਥੋਂ ਸੰਗਤਾਂ ਤੁਰਦੀਆਂ ਨੇ, ਹੋਰ ਲਾਹੌਰ ਦੇ ਇਲਾਕੇ ਦੇ ਪਿੰਡਾਂ ਦੇ ਚੌਧਰੀ ਇਕੱਠੇ ਹੋ ਕੇ ਸਭ ਚੱਲ ਪਏ। ਰਾਮੇਆਣੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਪਹੁੰਚੇ ਤੇ ਚਰਨਾਂ 'ਚ ਆ ਕਰਕੇ ਨਾ ਜਿਹੜੇ ਚੌਧਰੀ ਸੀ, ਇਹ ਸਿਆਣਪ ਵਿਖਾਉਣ ਲੱਗ ਪਏ।
ਕਹਿੰਦੇ, ਮਹਾਰਾਜ, ਬਹੁਤ ਨੁਕਸਾਨ ਹੋਇਆ ਆਪ ਜੀ ਦਾ। ਭਾਗ ਸਿੰਘ ਝਬਾਲੀਆ ਕਹਿੰਦਾ, ਸਾਡੀ ਲਾਹੌਰ ਨਾਲ ਗੱਲਬਾਤ ਹੈ, ਤੁਸੀਂ ਆਖੋ ਤੇ ਰਾਜ਼ੀਨਾਮਾ ਕਰਵਾ ਦਿੰਨੇ ਆਂ, ਝਗੜੇ 'ਚ ਕੁਝ ਨਹੀਂ ਰੱਖਿਆ। ਨਾਲੇ ਹੁਣ ਝਗੜਾ ਕਿਹਦੇ ਆਸਰੇ ਕਰਨਾ ਹੈ? ਔਲਾਦ ਤੇ ਮਾਣ ਹੁੰਦਾ ਵੀ ਪਿਓ ਦਾ ਬਦਲਾ ਲਵੇਗੀ, ਤੁਹਾਡੇ ਤੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਗੁਰਦੇਵ ਕਹਿੰਦੇ, ਭਾਗ ਸਿੰਘ, ਆਹ ਜਿਹੜੀ ਸਮਝੌਤੇ ਦੀ ਗੱਲ ਮੈਦਾਨੇ ਜੰਗ ਤੋਂ ਡਰਦਾ ਹੋਇਆ ਕਰਦਾ ਏਂ ਨਾ, ਵੀ ਝਗੜੇ ਦਾ ਪੱਖ ਛੱਡ ਕੇ ਦਿੱਲੀ ਨਾਲ ਸੱਜਣਤਾਈ ਬਣ ਜਾਵੇ। ਜੇ ਤੁਹਾਡੀ ਇੰਨੀ ਸਾਂਝ ਸੀ ਤੇ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ ਵੀ ਜਦੋਂ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਬਹਾਇਆ ਗਿਆ ਜਹਾਂਗੀਰ ਦੇ ਹੁਕਮ ਵਿੱਚ, ਚੰਦੂ ਨੇ, ਮੁਰਤਜ਼ਾ ਖਾਂ ਨੇ ਸ਼ਹੀਦ ਕੀਤਾ, ਉਦੋਂ ਤੁਹਾਡੀ ਯਾਰੀ ਕੰਮ ਕਿਉਂ ਨਾ ਆਈ? ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਚਾਂਦਨੀ ਚੌਂਕ ਦਿੱਲੀ ਸ਼ਹੀਦ ਕਰਵਾਇਆ ਔਰੰਗਜ਼ੇਬ ਨੇ, ਉਦੋਂ ਤੁਹਾਡੀ ਸਾਂਝ ਕੰਮ ਕਿਉਂ ਨਾ ਆਈ? ਲੱਖਾਂ ਫੌਜਾਂ ਨੇ ਮੇਰਾ ਅਨੰਦਪੁਰ ਸਾਹਿਬ ਉਜਾੜ ਦਿੱਤਾ, ਜਾਨ ਨਾਲੋਂ ਪਿਆਰੇ ਸਿੰਘ ਸ਼ਹੀਦ ਕੀਤੇ। ਮੇਰੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ, ਵੱਡੇ ਸਾਹਿਬਜ਼ਾਦੇ ਸ਼ਹੀਦ ਕੀਤੇ, ਚਮਕੌਰ ਦੀ ਗੜ੍ਹੀ ਮਾਤਾ ਗੁਜਰੀ ਸ਼ਹੀਦ ਕਰ ਦਿੱਤੀ ਗਈ। ਉਦੋਂ ਤੁਹਾਡੀ ਜਿਹੜੀ ਭਿਆਲੀ ਹੈ ਲਾਹੌਰ ਦਰਬਾਰ ਦੇ ਨਾਲ, ਇਹ ਕੰਮ ਕਿਉਂ ਨਾ ਆਈ? ਜਾ ਕੇ ਮੁਗਲਾਂ ਨੂੰ ਸੁਨੇਹਾ ਦੇ ਦਿਓ, ਹਥਿਆਰ ਰੱਖ ਦੇਣ, ਮੈਂ ਅੱਜ ਹੀ ਹਥਿਆਰ ਰੱਖ ਦਿੰਨਾ ਹੈ। ਤੇ ਜੇ ਜ਼ੁਲਮ ਕਰਨੋਂ ਨਹੀਂ ਹਟਦੇ, ਮੈਂ ਤੇ ਮੇਰਾ ਖਾਲਸਾ ਹਥਿਆਰ ਨਹੀਂ ਰੱਖਾਂਗੇ। ਨਾਲੇ ਭਾਗ ਸਿਆਂ, ਇਹ ਗੱਲ ਦਾ ਜਵਾਬ ਦੇ, ਤੂੰ ਸਿੱਖ ਹੈ ਜਾਂ ਗੁਰੂ ਹੈ? ਕਹਿੰਦੇ ਜੀ ਸਿੱਖ। ਤੇ ਮਹਾਰਾਜ ਕਹਿੰਦੇ, ਤੈਨੂੰ ਸਮਝ ਨਹੀਂ ਸਿੱਖ ਦੀ ਹਸਤੀ ਕੀ ਹੈ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮਹਿ ਸਹੈ। ਸਿੱਖ ਤੇ ਆਗਿਆ ਮੰਨਦਾ, ਹੁਕਮ ਮੰਨਦਾ, ਹੁਕਮ ਕਰਦਾ ਥੋੜ੍ਹੀ ਹੈ।
ਭਾਗ ਸਿੰਘ ਝਬਾਲੀਆ ਕਹਿੰਦਾ, ਮਹਾਰਾਜ, ਗੱਲ ਇਹ ਹੈ ਵੀ ਜੇ ਤੁਸੀਂ ਫਕੀਰੀ ਨਹੀਂ ਧਾਰਨੀ, ਹਥਿਆਰ ਨਹੀਂ ਛੱਡਣਾ, ਤਾਂ ਅਸੀਂ ਤੁਹਾਡੀ ਸੇਵਾ 'ਚ ਨਹੀਂ ਰਹਿ ਸਕਦੇ। ਜੇ ਤਾਂ ਫਕੀਰ ਬਣ ਕੇ ਰਹੋ, ਗੁਰੂ ਨਾਨਕ ਸਾਹਿਬ ਵਾਂਗੂ ਮਾਲਾ ਫੜ ਲਓ, ਹਥਿਆਰ ਛੱਡ ਦਿਓ ਤੇ ਕਦਮ ਬੋਸੀ ਕਰਾਂਗੇ। ਜੇ ਝਗੜੇ ਨਹੀਂ ਛੱਡਣੇ, ਅਸੀਂ ਆਪਦੇ ਘਰ, ਤੁਸੀਂ ਆਪਦੇ ਘਰ। ਗੁਰਦੇਵ ਨੇ ਜਿਹੜਾ ਜਵਾਬ ਦਿੱਤਾ, ਸੂਰਜ ਪ੍ਰਕਾਸ਼ ਵਿੱਚ ਲਿਖਿਆ ਹੈ, ਹਮਕੋ ਚਾਹਾ ਨਹੀਂ ਤੁਮ ਕੇਰੀ, ਪੂਰਬ ਭਾਜ ਗਏ ਬਿਨ ਹੇਰੀ। ਗਏ ਸੋ ਗਏ, ਰਹੋ ਸਭ ਭਾਗੇ, ਅਬ ਕੋ ਤੁਮੈ ਬੁਲਾਵਨ ਲਾਗੇ। ਓਏ ਅੱਗੇ ਵੀ ਤੁਹਾਡੇ ਵਰਗੇ ਕਈ ਬੇਦਾਵਾ ਦੇ ਗਏ ਅਨੰਦਪੁਰ। ਜਿਹੜੇ ਗਏ ਸੋ ਗਏ, ਤੁਹਾਨੂੰ ਵੀ ਮੈਂ ਸੱਦਣ ਨਹੀਂ ਸੀ ਗਿਆ, ਮੈਨੂੰ ਤੁਹਾਡੀ ਲੋੜ ਨਹੀਂ ਹੈ, ਤੁਸੀਂ ਵੀ ਜਾ ਸਕਦੇ ਹੋ। ਜੇ ਉਹ ਬੇਦਾਵਾ ਦੇ ਗਏ ਹੈ, ਤੁਸੀਂ ਵੀ ਚਾਰ ਅੱਖਰ ਪਾ ਦਿਓ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਮੱਤ ਮਾਰੀ ਗਈ ਭਾਗ ਸਿੰਘ ਝਬਾਲੀਏ ਦੀ। ਇਹਨਾਂ ਨੇ ਵੀ ਚਾਰ ਅੱਖਰ ਪਾ ਕੇ ਦੇ ਦਿੱਤੇ, ਮਹਾਰਾਜ, ਸਾਡੀ ਤੁਹਾਡੇ ਨਾਲ ਨਿਭ ਨਹੀਂ ਸਕਦੀ, ਤੁਸੀਂ ਪਹਿਲਿਆਂ ਗੁਰਾਂ ਦਾ ਰਸਤਾ ਛੱਡ ਦਿੱਤਾ ਹੈ। ਗੁਰਦੇਵ ਉੱਥੇ ਫਿਰ ਗਿਲਾ ਕਰਦੇ ਨੇ, ਤੁਸੀਂ ਉਹਨਾਂ ਤੁਰਕਾਂ ਨਾਲ ਸਾਡੀ ਸਾਂਝ ਪਵਾਉਣਾ ਚਾਹੁੰਦੇ ਹੋ ਜਿਨ੍ਹਾਂ ਨੇ ਇਨਸਾਨੀਅਤ ਦਾ ਘਾਣ ਕੀਤਾ ਹੈ। ਕੋਈ ਗੱਲ ਨਹੀਂ, ਗੁਰੂ ਘਰ ਦਾ ਦਰਵਾਜ਼ਾ ਖੁੱਲ੍ਹਾ ਹੈ, ਮਰਜ਼ੀ ਨਾਲ ਕੋਈ ਆਵੇ, ਮਰਜ਼ੀ ਨਾਲ ਕੋਈ ਜਾਵੇ, ਇੱਥੇ ਕੋਈ ਰੋਕ ਟੋਕ ਨਹੀਂ। ਤੋ ਉੱਥੇ ਫਿਰ ਮਝੈਲਾਂ ਨੇ ਬੇਦਾਵਾ ਲਿਖ ਦਿੱਤਾ ਮੁਕਤਸਰ ਸਾਹਿਬ ਦੀ ਧਰਤੀ ਤੇ। ਆਉਣ ਵਾਲੇ ਸਮੇਂ ਜੋ ਮੁਕਤਸਰ ਪ੍ਰਫੁੱਲਤ ਹੋਣਾ ਸੀ, ਮਾਲਵੇ ਦਾ ਇਲਾਕਾ। ਤੋ ਮਹਾਰਾਜ ਨੇ ਗੱਲ ਆਖੀ ਸੀ ਵੀ ਤੁਸੀਂ ਮੌਤ ਤੋਂ ਡਰਦਿਆਂ ਸਮਝੌਤਾ ਚਾਹੁੰਦੇ ਹੋ ਸਾਡਾ ਤੁਰਕਾਂ ਦੇ ਨਾਲ, ਜੋ ਕਦੇ ਨਹੀਂ ਹੋ ਸਕਦਾ। ਔਰ ਲਿਖਿਆ ਹੈ ਕਵੀਰਾਜ ਸੰਤੋਖ ਸਿੰਘ ਨੇ, ਇਮ ਵਿਚਾਰ ਕਰ ਲਿਖਿਓ ਬੇਦਾਵਾ, ਗੁਰੂ ਲਿਖਾਏ ਜੇਬ ਮਹਿ ਪਾਵਾ। ਜੇਬ ਚ ਪਾ ਲਿਆ ਬੇਦਾਵਾ ਮਹਾਰਾਜ ਨੇ। ਸਭ ਮਾਝਾ ਸਿੱਖੀ ਤੇ ਖਾਰਜ, ਲਿਖ ਦੀਨੋ ਧਰ ਤਰਾਸ ਅਨਾਰਜ। ਲਿਖ ਦਿੱਤਾ, ਮਾਝਾ ਸਿੱਖੀ ਤੋਂ ਖਾਰਜ ਹੋ ਗਿਆ ਹੈ। ਹੁਣ ਫਿਰ ਧਿਆਨ ਦਿਓ, ਇਹ ਸਭ ਚੌਧਰੀ, ਇਹ ਸਭ ਮਸੰਦ, ਇਹ ਵੀ ਸਭ ਸੁੱਖਾਂ ਕਰਕੇ ਗੁਰੂ ਨਾਲ ਜੁੜੇ ਨੇ। ਸੁੱਖਣਾ ਪੂਰੀ ਹੋ ਗਈ ਤੇ ਅਸੀਂ ਗੁਰੂ ਦੇ ਸਿੱਖ ਆਂ, ਨਾ ਪੂਰੀ ਹੋਈ ਤੇ ਹੋਰ ਬੰਨੇ ਤੁਰ ਪਓ। ਉਹ ਜਿਹੜੇ ਨਾਲ ਜੰਗਜੂ ਸੂਰਮੇ ਨੇ, ਭਾਈ ਮਹਾਂ ਸਿੰਘ ਵਰਗੇ, ਮਾਤਾ ਭਾਗੋ ਵਰਗੀਆਂ ਮਾਈਆਂ, ਉਹਨਾਂ ਨਹੀਂ ਦਸਤਖਤ ਕੀਤੇ। ਉਹ ਤੇ ਟੁੱਟਿਆਂ ਭੱਜਿਆਂ ਨੂੰ ਗੰਢਣ ਆਏ ਸੀ ਤੇ ਇਹਨਾਂ ਨੇ ਹੋਰ ਅੱਗੇ ਮੁਸ਼ਕਲ ਖੜ੍ਹੀ ਕਰ ਦਿੱਤੀ। ਰਾਮੇਆਣੇ ਖਬਰ ਮਿਲ ਗਈ, ਨਾਜ਼ਮ ਵਜ਼ੀਰ ਖਾਂ ਫੌਜਾਂ ਲੈ ਕੇ ਮਹਾਰਾਜ ਪਿੱਛਾ ਕਰਦਾ ਆ ਰਿਹਾ। ਗੁਰਦੇਵ ਅੱਗੇ ਤੁਰ ਪਏ ਤੇ ਜਦੋਂ ਇਹ ਭਾਗ ਸਿੰਘ ਝਬਾਲੀਏ ਹੋਣੀਂ, ਬੇਦਾਵੀਏ ਜਿਹੜੇ ਮਾਝੇ ਦੇ ਸਿੰਘ ਨੇ, ਵਾਪਸ ਮੁੜਨ ਲੱਗੇ ਤੇ ਭਾਈ ਮਹਾਂ ਸਿੰਘ ਤੇ ਉਹਨਾਂ ਦੇ ਪਿਤਾ ਭਾਈ ਰਾਏ ਸਿੰਘ ਨੇ ਵੰਗਾਰਿਆ, ਲਲਕਾਰਿਆ ਸੂਰਿਆਂ ਨੂੰ। ਸਰੀਰ ਸਦਾ ਨਹੀਂ ਰਹਿਣਾ, ਘਰ ਮੰਜੇ ਤੇ ਵੀ ਮੌਤ ਆਉਣੀ ਹੈ, ਸਰੀਰ ਵੀ ਮਿਟੇਗਾ, ਨਾਮ ਵੀ ਮਿਟੇਗਾ। ਜੇ ਅੱਜ ਗੁਰੂ ਦੀ ਖਾਤਰ ਜੂਝ ਕੇ ਸ਼ਹੀਦ ਹੋ ਗਏ, ਰਹਿੰਦੀ ਦੁਨੀਆ ਤੱਕ ਵਡਿਆਈ ਰਵੇਗੀ। ਗੁਰੂ ਬਖਸ਼ਿੰਦਾ ਹੈ। ਹਜੇ ਵੀ ਇਹ ਵਿਉਂਤ ਘੜੀਏ ਵੀ ਵਜ਼ੀਰ ਖਾਂ ਗੁਰੂ ਤਾਈਂ ਪਹੁੰਚੇ, ਉਹਦੇ ਤੋਂ ਪਹਿਲਾਂ ਮੈਦਾਨੇ ਜੰਗ ਵਿੱਚ ਵੰਗਾਰੀਏ, ਜਿੰਨਾ ਚਿਰ ਕਤਰਾ ਵੀ ਲਹੂ ਦਾ ਸਾਡੇ ਵਿੱਚ ਹੈ, ਵਜ਼ੀਰ ਖਾਂ ਨੂੰ ਅੱਗੇ ਨਹੀਂ ਵਧਣ ਦੇਣਾ। ਤੋ ਮਹਾਰਾਜ ਜਾਨ ਭਾਈ ਘੋੜੇ ਤੇ ਸਵਾਰ ਜਾ ਰਹੇ ਨੇ, ਖਿਦਰਾਣੇ ਦੀ ਢਾਬ ਆ ਗਈ। ਖਿਦਰਾਣਾ, ਖਿਦਰਯਨ, ਖਿਦਰ ਪਲੱਸ ਅਯਨ, ਖਿਦਰ ਤਪਸਵੀ, ਅਯਨ ਘਰ। ਅੱਗੇ ਆ ਢਾਬ, ਪਿੰਡ ਦਾ ਵਾਧੂ ਪਾਣੀ ਨਾ ਨਿਵਾਣ ਵੱਲ ਜਾਣਾ, ਤੋ ਜਿਸ ਜਗ੍ਹਾ ਇਕੱਠਾ ਹੋਣਾ, ਉਹਨੂੰ ਢਾਬ ਆਖੀਦਾ ਸੀ। ਛੱਪੜੀ ਕਹਿ ਲਓ। ਅੱਜ ਕੱਲ੍ਹ ਤੇ ਛੱਪੜੀਆਂ ਬਹੁਤ ਗੰਦੀਆਂ, ਟਾਇਲਟ ਵਗੈਰਾ ਦਾ ਪਾਣੀ ਪੂਣੀ ਪੈ ਜਾਂਦਾ, ਉਦੋਂ ਸਾਫ਼ ਸੁਥਰੀਆਂ ਸਨ, ਲੋਕ ਉੱਥੋਂ ਪਾਣੀ ਪੀਂਦੇ ਸਨ, ਵਰਖਾ ਦਾ ਇਕੱਠਾ ਹੋਇਆ। ਪਰ ਇਤਿਹਾਸ ਦੇ ਤਕਰੀਬਨ ਹੀ ਸਾਰੇ ਗ੍ਰੰਥਾਂ 'ਚ ਲਿਖਿਆ ਵੀ ਉਦੋਂ ਢਾਬ ਸੁੱਕੀ ਪਈ ਸੀ। ਮਹਾਰਾਜ ਢਾਬ ਤੇ ਰੁਕੇ, ਇੱਥੋਂ ਅੱਗੇ ਲੰਘੇ, ਉੱਚੀ ਟਿੱਬੀ ਤੇ ਮੋਰਚਾ ਲਾ ਲਿਆ। ਇਸੇ ਖਿਦਰਾਣੇ ਦੀ ਢਾਬ ਤੇ ਭਾਈ ਮਹਾਂ ਸਿੰਘ, ਭਾਈ ਰਾਏ ਸਿੰਘ, ਮਾਤਾ ਭਾਗੋ ਤੇ ਹੋਰ ਸੂਰਮੇ ਮਾਝੇ ਦੇ ਜਿਹੜੇ ਨੇ ਉਹ ਇਕੱਠੇ ਹੋਏ। ਉਧਰੋਂ ਨਾਜ਼ਮ ਵਜ਼ੀਰ ਖਾਂ ਦੀਆਂ ਫੌਜਾਂ ਆਣ ਚੜ੍ਹੀਆਂ। ਸਿੰਘਾਂ ਰਣਨੀਤੀ ਬਣਾ ਲਈ। ਉੱਥੇ ਜਿਹੜੇ ਪੇੜ ਪੌਦੇ ਸੀ ਨਾ, ਬੇਰੀਆਂ ਅੱਧਕ, ਉਹਨਾਂ ਤੇ ਆਪਣੇ ਬਸਤਰ ਪਾ ਦਿੱਤੇ। ਇਉਂ ਜਾਪੇ ਵੀ ਬਹੁਤ ਤੰਬੂ ਲੱਗੇ ਹੋਏ ਨੇ। ਉੱਥੇ ਗੁਰਦੁਆਰਾ ਤੰਬੂ ਸਾਹਿਬ ਬਣਿਆ ਜੇ ਹੁਣ। ਉਹ ਨਾਜ਼ਮ ਵਜ਼ੀਰ ਖਾਂ ਹੈਰਾਨ ਰਹਿ ਗਿਆ ਵੀ ਇੰਨੀ ਫੌਜ ਕਿੱਥੋਂ ਆ ਗਈ। ਪੰਥ ਪ੍ਰਕਾਸ਼ ਦੇ ਵਿੱਚ ਗਿਆਨੀ ਗਿਆਨ ਸਿੰਘ ਲਿਖਦੇ, 10,000 ਸੂਰਮਾ ਲੈ ਕੇ ਆਇਆ ਸੀ ਵਜ਼ੀਰ ਖਾਂ, ਸਿੰਘ ਮੁੱਠੀ ਭਰ ਨੇ।
ਦੂਰੋਂ ਹੀ ਗੋਲੀਆਂ ਦੀ ਵਰਖਾ ਦੁਸ਼ਮਣਾਂ ਕਰ ਦਿੱਤੀ, ਸਿੰਘਾਂ ਨੇ ਮੋਰਚੇ ਮੱਲੇ ਹੋਏ ਨੇ। ਨਿਸ਼ਾਨੇ ਤਣ ਤਣ ਕਰਕੇ ਜਦੋਂ ਲਾਏ ਤੇ ਇੱਕੇ ਹੱਲੇ ਦੇ ਨਾਲ ਨਾਜ਼ਮ ਵਜ਼ੀਰ ਖਾਂ ਦੀ ਫੌਜ ਦੇ ਪੈਰ ਉਖੜ ਗਏ।